ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਾਰੇ ਕਿੱਦਾਂ, ਠੀਕ ਠਾਕ, ਵਧੀਆ? ਐ ਤੁਸੀਂ ਸੋਚਣ ਦੇ ਹੋਣੇ ਕਿਹੜੇ ਹਿਸਾਬ ਨਾਲ ਅੱਜ ਗੱਡੀ ਕੌਣ ਚਲਾਉਣ ਡਿਆ, ਬੈਠਾ ਕੌਣ ਤੇ ਕਿੱਦਾਂ। ਅਸੀਂ ਆਉਣ ਡੇ ਜਲੰਧਰੋਂ, ਚਲੋ ਗਏ ਸੀ ਕਿਸੇ ਕੰਮ ਤੇ ਨਾਲ ਮਾਸੀ, ਅੱਜ ਪਹਿਲੀ ਵਾਰ ਮਾਸੀ ਨਾਲ ਮੈਂ ਸਫ਼ਰ ਕਰਨ ਡਿਆ ਤੇ ਅਸੀਂ ਆਉਂਦਿਆਂ ਗੱਲ ਕਰਨ ਡੇ ਸੀ ਵੀ ਅੱਜ ਮਾਸੀ ਨਾਲ ਵਾ ਤੇ ਅੱਜ ਸਾਨੂੰ ਕੋ ਖਵਾਊ ਹਨਾ।
ਆਹੋ, ਵੇਲਾ ਨੂੰ ਮੰਮੀ ਨੇ ਕੁਛ ਨਹੀਂ ਖਵਾ ਲਿਆ, ਸੁਲਾ ਵੀ ਨਹੀਂ ਮਾਰੀ ਸਾਨੂੰ।
ਵੀ ਨਹੀਂ ਨਹੀਂ ਨਹੀਂ, ਸੁਲਾ ਤੇ ਵਿਚਾਰੀ ਨੇ ਮਾਰੀ, ਸੁਲਾ ਤੇ ਮਾਰੀ, ਪਰ ਸਾਨੂੰ ਥੋੜੀ ਕਾਹਲੀ ਆ ਘਰ ਜਾਣ ਦੀ ਕਿਉਂਕਿ ਅਸੀਂ ਲੇਟ ਜ਼ਿਆਦਾ ਹੋ ਗਏ ਆ ਤੇ ਹੁਣ ਘਰੋਂ ਹੀ ਖਾਵਾਂਗੇ ਜਿਹੜਾ ਮੇਨ ਵਾ। ਤਾਂ ਮੈਂ ਦੀਦੀ ਰਾਹ ਚ ਆਉਂਦਿਆਂ ਵੀ ਸੋਚਣ ਡਿਆ ਸੀ ਵੀ ਜੇ ਜੇ ਆਪਾਂ ਵੀਡੀਓ ਨਾ ਬਣਾਉਂਦੇ ਹੁੰਦੇ ਤੇ ਆਪਣਾ ਇੰਨਾ ਪਿਆਰ ਨਹੀਂ ਹੋਣਾ, ਮਤਲਬ ਹੋਣਾ ਹੀ ਠੀਕ ਆ ਵੀ ਮਤਲਬ ਮੈਨੂੰ ਹੋਣਾ ਹੁੰਦਾ ਹੀ ਆ, ਪਰ ਇੰਨਾ ਜ਼ਿਆਦਾ ਗੂੜ ਨਹੀਂ ਹੋਣਾ।
ਹਾਂਜੀ। ਹਾਂ, ਨਹੀਂ ਨਹੀਂ, ਪਿਆਰ ਤੇ ਚਲੋ ਭੈਣ ਭਰਾਵਾਂ ਚ ਕਦੀ ਵੀ ਨਹੀਂ ਮੁੱਕਦਾ ਹੈਗਾ, ਪਰ ਇਹ ਕਿ ਜਿੱਦਾਂ ਕਦੀ ਝੱਟ ਆ ਕੰਮ ਲਈ ਆ ਕੇ, ਕਦੀ ਉਧਰ ਲਈ ਆ ਕੇ, ਕਦੀ ਕਿਤੇ ਵੀਡੀਓ ਬਣਾਉਣੀ, ਉਹ ਚੀਜ਼ ਨਹੀਂ ਸੀ ਹੋਣੀ ਹਨਾ।
ਕਿਉਂਕਿ ਕਿਉਂਕਿ ਸਿੰਪਲ ਜੀ ਗੱਲ, ਫਿਰ ਤੁਹਾਡਾ ਵਿਆਹ ਹੋਇਆ ਹੋਣਾ, ਤੁਸੀਂ ਆਪਣੇ ਪਿੰਡ ਹੋਣਾ ਸੀ, ਆਪਾਂ ਆਪਾਂ ਪ੍ਰੋਗਰਾਮਾਂ ਤੇ ਮਿਲਿਆ ਕਰਨਾ ਸੀ ਸਿਰਫ, ਤੇ ਇਦਾਂ ਹੋਣਾ ਨਾ ਅਸੀਂ ਗਾਂਹ ਕਿਆ ਕਰਨਾ ਆ, ਉਹ ਕਵਲ ਭਾਜੀ ਦੀ ਭੈਣ ਵਾ, ਭੈਣ, ਫਿਰ ਅਸੀਂ ਦੂਰੋਂ ਸਤਿ ਸ੍ਰੀ ਅਕਾਲ, ਕਵਲ ਭਾਜੀ, ਇਹ ਕਵਲ ਭਾਈ ਦੀ ਭੈਣ ਆ ਤੇ ਵਿੱਕੀ ਭਾਜੀ ਨੂੰ ਵੀ।
ਮੈਂ ਆਪਣੇ ਸਹੁਰੇ ਬੈਠੀ ਹੋਣਾ। ਹਾਂਜੀ ਹਾਂਜੀ। ਹਾਂ, ਤੇ ਮੈਂ ਵੀ ਕਹਿਣਾ ਭਾਬੀ ਦਾ ਭਰਾ ਆ, ਉਹ ਵਾਲਾ ਭਰਾ ਸੀ, ਇਹ ਵਾਲਾ ਭਰਾ। ਜ਼ਿਆਦਾ ਆਪਣੀ ਅਟੈਚਮੈਂਟ ਹੁਣ ਜ਼ਿਆਦਾ, ਬਹੁਤ ਜ਼ਿਆਦਾ ਹੋ ਗਈ ਹੁਣ ਹਨਾ ਸਾਡੇ ਨਾਲ।
ਹਾਂ, ਇਹ ਤੇ ਹੈ। ਬਾਕੀ ਹੁਣ ਫਿਰ ਜਦੋਂ ਹਰ ਵਾਰ ਆਈਦਾ ਤੇ ਦੀਦੀ ਨੂੰ ਮਿਲਣਾ ਹੁੰਦਾ ਤੇ ਨਾਲ ਤੁਹਾਨੂੰ ਵੀ ਫਿਰ ਓਨਾ ਹੀ, ਮਤਲਬ ਸਾਡਾ ਤੇ ਹੁਣ ਇਦਾਂ ਹੀ ਲਾਨੂੰ ਹੂੰ ਪਿਆਰ ਵੱਧ ਗਿਆ ਨਾ।
ਇੱਕੋ ਵੇੜਾ। ਹਾਂਜੀ ਹਾਂਜੀ।
ਤੇ ਚਲੋ ਇਹ ਚੀਜ਼ ਵਧੀਆ ਵੀ ਬੜੀ ਹੋਈ ਆ ਕਿ ਇੱਕ ਭੈਣ ਦੇ ਨਾਲ ਦੂਜੀ ਭੈਣਾਂ ਨੂੰ ਫ੍ਰੀ ਮਿਲ ਗਈ। ਤੇ ਬਾਕੀ ਮਾਮਾ ਜੀ ਹੁਣੀ ਕਾਰਡ ਵੰਡਣ ਦੇ ਆ ਤੇ ਉਹ ਘਰੇ ਆਏ ਆ ਦੀਦੀ ਹੁਣਾਂ ਨੂੰ ਕਾਰਡ ਦੇਣ, ਤੇ ਅੱਧੇ ਬੰਦੇ ਤੇ ਗਏ ਹੈਗੇ ਲੁਧਿਆਣੇ ਤੇ ਅਸੀਂ ਜਲੰਧਰੋਂ ਆਏ। ਮੈਨੂੰ ਵੇਖ ਕੇ ਸਰਪ੍ਰਾਈਜ਼ ਨਹੀਂ ਹੋਏ?
ਨਹੀਂ, ਮੈਨੂੰ ਪਤਾ ਹੀ।
ਅੱਛਾ ਤੁਹਾਨੂੰ ਪਤਾ ਏ, ਫੇਰ ਠੀਕ ਆ। ਮਾਮਾ ਪੂਰਾ ਕਿ ਪ੍ਰੋਗਰਾਮ ਤੋਂ ਆਉਂਦੇ ਕਿ ਕਾਰਡ ਹੀ ਵੰਡਣ ਆਉਂਦੇ? ਬੜਾ ਟੌਰ ਮਾਰਿਆ ਅੱਜ। ਸਤਿ ਸ੍ਰੀ ਅਕਾਲ।
ਮਾਮਾ ਜੀ ਟੌਰ ਮਾਰਨ ਦੀ ਉਮਰ ਆ ਫਿਰ ਹੁਣ ਅੱਜ ਹੈਂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਪੁੱਤਰ।
ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੇ?
ਵਧੀਆ ਵਧੀਆ, ਠੀਕ।
ਸਤਿ ਸ੍ਰੀ ਅਕਾਲ ਮਾਮੀ ਜੀ।
ਮੈਨੂੰ ਨਾ ਦੱਸਿਆ ਸੀ ਆਪਣੀ ਜੋਤ ਗੁਰਸ਼ਨ ਕਹਿਣ ਡਿਆ ਦਾ ਜੋਤੀ ਵੀ ਨਾਲ ਆ।
ਮੈਂ ਨਾ ਉਹ ਫਿਰ ਅੱਗੇ ਚੱਲ ਗਏ ਉੱਥੋਂ,
ਆ ਮੈਨੂੰ ਤਾਂ ਭੈਣ ਜੀ ਨੇ ਦੱਸਿਆ, ਮੈਂ ਕਿਹਾ ਨਾਲ ਹੀ ਆ ਸੰਦੀਪ, ਤੇ ਕਹਿੰਦੇ ਉਹ ਤਾਂ ਸਰਹੰਦ ਚਲ ਗਏ ਆ ਫਿਰ।
ਉਹ ਫਿਰ ਅੱਗੇ ਚੱਲ ਗਏ ਤੇ ਕਹਿੰਦੇ ਫਿਰ ਮੈਨੂੰ ਦੱਸਿਆ ਵੀ ਮਾਮੇ ਹੋਣਾ ਆਉਣਾ, ਫਿਰ ਮੈਂ ਕਿਹਾ ਮੈਂ ਤੁਹਾਡੇ ਨਾਲ ਚੱਲ ਜਾਣਾ, ਮਾਮੇ ਹੋਣਾ ਨਾਲ ਘਰ ਨੂੰ ਚੱਲ ਜੂੰਗਾ ਮੈਂ, ਫਿਰ ਨਾਲੇ ਤੁਹਾਨੂੰ ਛੱਡ ਦਿੰਦਾ।
ਤੁਸੀਂ ਬਹਿ ਜਾਓ।
ਬਹਿ ਜਾਓ ਤੁਸੀਂ। ਤੁਸੀਂ ਹੁਣ ਫਿਰ ਅੱਗੇ ਵੀ ਕਿਤੇ ਰੁਕਣਾ ਕਿ ਪਿੱਛੇ ਸਾਰੇ ਵੰਡ ਕੇ ਆਏ ਹੁਣ ਲਾਸਟ ਹੀ?
ਨਹੀਂ, ਹੁਣ ਅਸੀਂ ਪਿੰਡੋਂ ਵੀ ਜਾਣਾ।
ਅੱਛਾ ਪਿੰਡ ਨੂੰ ਜਾਣਾ, ਫੇਰ ਠੀਕ ਆ। ਮੈਂ
ਨਹੀਂ, ਅੱਜ ਇੱਥੇ ਰਹਿਣਾ ਵਾ, ਅੱਗੋਂ ਹੋਵੋ ਤੁਸੀਂ ਤੇ ਮੁੜ ਕੇ ਇੱਥੇ ਰਹੋ, ਸਵੇਰੇ ਸਵੇਰੇ ਚੱਲ ਜਿਓ।
ਠੀਕ ਆ ਠੀਕ ਆ। ਤੇ ਗੁਰਸ਼ਰਨ ਵੀ ਨੀ ਨਾਲ ਨਾ, ਗੁਰਸ਼ਰਨ ਨੂੰ ਮੈਂ ਲਾਇਆ ਸੀ ਫੋਨ ਤੇ ਆਂਦਾ ਮੈਂ ਨੀ ਨਾਲ ਗਿਆ ਇਹ ਭਾਜੀ
ਗੁਰਸ਼ਨ ਨੇ ਹੁਣ ਆਈ ਜਾਣਾ ਏਦਾਂ।
ਇੱਧਰ ਫਿਰ ਉਦਾਂ ਵੀ। ਚਲੋ
ਮੁੜ ਕੇ ਆਈ ਜਾਇਆ ਕਰੇਗਾ ਕਿ ਜਦ ਵਿਆਹ ਹੋ ਗਿਆ।
ਕਿੱਥੇ ਨਿਆਣੇ ਕਿੱਥੇ ਆ?
ਨਿਆਣੇ ਉੱਪਰ ਆ।
ਉਹਨਾਂ ਨੂੰ ਸੱਦ ਕੇ ਲਿਆਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਜਣੇ ਠੀਕ ਠਾਕ? ਅੱਛਾ ਕੱਲ ਜਿਹੜਾ ਵਲੌਗ ਬਣਾਉਣ ਡਏ ਤੇ ਉਹ ਵਲੌਗ ਬਣਾਉਂਦਾ ਬਣਾਉਂਦਾ ਮੇਰਾ ਫੋਨ ਬੰਦ ਹੋ ਗਿਆ ਸੀ ਤੇ ਗਾੜੀ ਵਲੌਗ ਬਣਿਆ ਹੀ ਨਹੀਂ ਉਹਦੇ, ਜਿੰਨਾ ਕੁ ਰਿਕਾਰਡ ਹੋਇਆ ਉਹਨਾਂ ਕੁ ਹੀ ਰਹਿ ਗਿਆ। ਕਾਰਡ ਦੇਣ ਗਏ ਕਿ ਦੀਦੀ ਸੰਦੀਪ ਕੇ, ਤੇ ਮੈਂ ਦੀਦੀ ਹੁਣਾਂ ਨਾਲ ਉੱਧਰੋਂ ਆਉਣ ਡਿਆ ਨਾ ਜਲੰਧਰੋਂ, ਤੇ ਉੱਥੇ ਆਉਂਦਿਆਂ ਬਾਅਦ ਚ ਵਲੌਗ ਸ਼ੂਟ ਕਰਨ ਡਿਆ ਸ਼ੁਰੂ ਕੀਤਾ ਸੀ ਤੇ ਫੋਨ ਹੀ ਬੰਦ ਹੋ ਗਿਆ। ਤੇ ਉਦੋਂ ਬਾਅਦ ਚ ਗੱਲ ਕਿਹੜਾ
ਫੋਨ ਹੀ ਖੜਿਆ ਆਪਣਾ।
ਡੱਬਾ ਜਿਹਾ।
ਉਹ ਪਾਵਰ ਬੈਂਕ ਘਰੇ ਰਹਿ ਗਈ ਤਾਂ ਕਰਕੇ।
ਹੂੰ।
ਮੈਂ ਨਾ ਅੱਜ ਸਵੇਰੇ ਰ- ਮੰਮੀ ਨੂੰ ਇੱਕ ਰੀਲ ਭੇਜੀ ਤੇ ਮੰਮੀ ਮੰਮੀ ਨੂੰ ਰੀਲ ਸਮਝ ਨਹੀਂ ਲੱਗੀ। ਮੈਂ ਰੀਲ ਵਿਖਾਉਣਾ ਤੁਹਾਨੂੰ। ਖੋਲਿਓ ਮੰਮੀ, ਰੀਲ ਖੋਲਿਓ ਜਿਹੜੀ ਤੁਹਾਨੂੰ ਭੇਜੀ।
ਸਮਝ ਲੱਗ ਗਈ ਲੱਗੀ ਕਿੱਦਾਂ ਨਹੀਂ ਆ।
ਕਿਉਂ ਉਦੋਂ ਉਦੋਂ ਤੁਸੀਂ ਮੈਨੂੰ ਕੀ ਕਿਹਾ?
ਹੂੰ।
ਇਹ ਇੱਕ ਮਿੰਟ ਰੁਕ ਜਾਓ। ਮੈਂ ਰੀਲ ਘੱਲੀ ਆਹ ਵਾਲੀ। ਮੰਮੀ ਮੈਨੂੰ ਸੌ ਗਾਲਾਂ ਕੱਢਣ ਤੋਂ ਬਾਅਦ ਚ ਮੇਰੀ ਮੰਮੀ ਪਾਠ ਸੁਣਦੀ ਹੋਈ ਤੇ ਮੈਂ ਅੱਛਾ ਆਹ ਕੁੱਤੇ ਦਾ ਰਿਐਕਸ਼ਨ, ਮਤਲਬ ਇਦਾਂ ਦਾ ਰਿਐਕਸ਼ਨ ਮੇਰਾ, ਤੇ ਮੰਮੀ ਮੰਮੀ ਮੈਨੂੰ ਕਹਿੰਦੇ ਮੈਨੂੰ ਤੂੰ ਕੁੱਤਾ ਸਮਝ, ਮੈਨੂੰ ਤੂੰ ਮਤਲਬ ਮੈਂ ਕੁੱਤਾ ਵਾਂ, ਇਹ ਮੈਨੂੰ ਕੁੱਤਾ ਸਮਝਿਆ। ਤੇ ਰੀਲ ਤੇ ਤੁਹਾਨੂੰ ਸਮਝ ਲੱਗੀ ਨਹੀਂ ਫਿਰ।
ਹੂੰ ਲੱਗੀ।
ਤੇ ਹੁੰਦਾ ਵੀ ਹੁੰਦਾ ਵੀ ਇਦਾਂ ਹੀ ਆ, ਛੱਤੀ ਸੌ ਗਾਲਾਂ ਕੱਢ ਕੇ ਤੇ ਬਾਅਦ ਚ ਵਾਹਿਗੁਰੂ ਵਾਹਿਗੁਰੂ ਕਰਨ ਡਿਆ ਪੈਂਦੇ।
ਕਾਹਦੀਆਂ ਗਾਲਾਂ ਕੱਢਤੀਆਂ ਤੈਨੂੰ?
ਹੂੰ ਉਦੋਂ ਮੇਰਾ ਕੈਮਰਾ ਬੰਦ ਹੁੰਦਾ ਕਿਤੇ ਕੈਮਰਾ।
ਅੱਜ ਗਿੰਦੂ ਹੋਣਾ ਦਾ ਇੱਕ ਲੱਖ ਹੋ ਗਿਆ
ਆਹੋ ਸੱਚ, ਲੈ ਵਧਾਈਆਂ ਵੀਰ ਤੁਹਾਨੂੰ ਬਹੁਤ ਬਹੁਤ। ਇੱਕ ਲੱਖ ਇੱਕ ਲੱਖ ਸਬਸਕ੍ਰਾਈਬਰ ਹੋ ਗਿਆ ਮੁੰਡਿਆਂ ਦਾ, ਬੜੇ ਪੰਜਾਂ ਸਾਲਾਂ ਬਾਅਦ ਹੋਇਆ।
ਸਬਸਕ੍ਰਾਈਬਰ। ਹੂੰ। ਕੇਕ ਕਟਿੰਗ ਕਰਨ ਡਿਆ।
ਗਿੰਦੂ ਦਾ ਡਾਂਸ ਵੇਖਿਆ?
ਹਾਂ। ਆ ਕੀ ਬਣਾ ਦਿੰਨਾ ਵਾ ਤੂੰ?
ਮੈਂ ਇਹ ਲੈਣਾ ਹੀ ਨਹੀਂ ਆ ਜਿਹੜੇ ਤੁਸੀਂ ਗਲਾਫ ਪਾ ਦਿੰਦੇ ਆ ਉੱਤੇ।
ਭਰਾਵਾ ਮੈਂ ਇਹੋ ਲੈਣੀ, ਮੇਰੇ ਕੋਲ ਤਾਂ ਨਹੀਂ ਕੁਛ ਵੀ ਹੁੰਦਾ। ਤੂੰ ਤੇ ਉਹ
ਤੁਸੀਂ ਲੈ ਲਓ, ਮੈਨੂੰ ਉਹ ਰਜਾਈ ਦਿਓ ਜਿਹਦੇ ਉੱਤੇ ਗਲਾਫ ਨਹੀਂ ਪੈਂਦਾ, ਜਿਹੜੀ ਜਿੱਧਰ ਨੂੰ ਮਰਜ਼ੀ ਘੁੰਮੀ ਜਾਓ ਅੰਦਰ ਨੂੰ। ਇਹ ਤਾਂ ਭੱਜੀ ਫਿਰਦੀ ਵਿੱਚ, ਮੈਂ ਕੀ ਕਰਾਂ? ਇਹ ਚ ਕੰਬਲ ਵਗਾ
ਕੰਬਲ ਵਾਗਾ।
ਪਰ ਆ ਇਹਦੇ ਚ ਝੋਲਾ ਜਿਹਾ ਬਣ ਜਾਂਦਾ, ਪਾਸਾ ਲ- ਵੱਟੋ ਤੇ ਫੇਰ ਦੂਜੇ ਬੰਨੇ।
ਤੂੰ ਹੀ ਕਰ ਦੇਣਾ ਇਹ ਚ ਬੜਾ ਸੋਹਣਾ ਕੰਬਲ, ਮੈਂ ਤੇ ਇਹੋ ਲੈਣੀ ਰਹਿਨੀ।
ਮੈਨੂੰ ਉਹ ਰਜਾਈ ਦਿਓ ਜਿਹੜੀ
ਆ ਜਿਹੜਾ ਆ ਮੇਰਾ ਵਾ ਨਾ ਬਿਸਤਰਾ ਜਿਹੜਾ, ਇਹ ਇਹਦੇ ਵੀ ਵਿੱਚ ਕੰਬਲ ਆ।
ਹੂੰ
ਮੈਂ ਵੀ- ਮੈਂ ਹੁਣ ਉਹ ਵੀ ਅ, ਕੰਬਲ ਵਾਲਾ ਹੀ ਲੈਣੀ ਆ। ਇਹਨਾਂ ਨੇ ਭਾਰੇ ਕੰਬਲ ਵਾਗੇ।
ਮੈਨੂੰ ਮੈਨੂੰ ਉਹ ਰਜਾਈ ਦਿਓ ਜਿਹੜੀ ਕਮਲ ਭਾਜੀ ਨੇ ਦਿੱਤੀ।
ਕਵਰ ਕਿਉਂ ਉਹ ਦੋ ਉਹ ਨਹੀਂ ਮਿਲਣੇ, ਉਹਦੇ ਵੱਲ ਨਾ ਨਿਗਾਹ ਰੱਖ।
ਮੈਨੂੰ ਉਹ ਰਜਾਈ ਚਾਹੀਦੀ ਹੈ ਜੇ।
ਤੂੰ ਦੂਜੀ ਕੋਈ ਲੱਲਾ, ਉਹ ਨਹੀਂ ਮਿਲਣੀ, ਉਹ ਵੀ ਨਹੀਂ ਮਿਲਣੀ।
ਚੱਲ ਵਿੱਕੀ ਭਾਜੀ ਵਾਲੀ ਦੇ ਦਿਓ। ਯਾਰ ਆਹ ਤੇ ਗੱਲ ਗਲਤ ਵਾ ਨਾ।
ਤੂੰ ਆਪਣੇ ਆਪਣੇ
ਨਹੀਂ ਮਤਲਬ ਮੈਨੂੰ ਉਹ ਟਾਈਪ ਯਾਰ ਤੁਸੀਂ ਪੈਸੇ ਲੈ ਲਿਓ ਮੇਰੇ ਕੋਲ, ਸੇਮ ਰਜਾਈ ਚਾਹੀਦੀ ਮੈਨੂੰ।
ਤੇ ਤੂੰ ਉਦਾਂ ਦੀ ਨਵੀਂ ਲੈ ਆ ਕੇ ਪੈਸੇ ਦੇਣੇ ਸਾਨੂੰ।
ਅੱਛਾ ਮਤਲਬ
ਆਹੋ, ਆਹ ਕੀ ਬਣਾਇਆ? ਮੈਂ ਤਾਂ ਖੁਦ ਨੂੰ ਸਮਝ ਨੀ ਲੱਗਣ ਦੀ ਤੇਰੀ ਆ। ਆ ਕੀ ਬਣਾਤਾ ਤੂੰ?
ਯਾਰ ਇਹਦੀਆਂ ਹੁਣ ਨੁੱਕਰਾਂ ਤੁਸੀਂ ਬੰਨ ਸੀਤੀਆਂ ਹੋਣ ਤੇ ਠੀਕ ਆ, ਪਾਸਾ ਲਈਦਾ।
ਭਰਾਵਾ ਮੈਂ ਲੈਣੀ ਉਹਦਾ ਨੁਕਰਾ ਸੀ ਕੇ ਲੈਣੀ ਮੈਂ।
ਤੁਸੀਂ ਸਿੱਧੇ ਦੇ ਸਿੱਧੇ ਐ ਖੜੱਪ ਦੇਣੀ ਪੈ ਜਾਂਦੇ ਆ। ਮੈਂ ਪਾਸੇ ਲੈਣੇ ਹੁੰਦੇ, ਮੈਂ ਜਵਾਨ ਜਵਾਨ ਬੰਦਾ, ਤੁਸੀਂ ਤੇ ਜਿੱਥੇ ਟਿਕ ਗਏ ਟਿਕ ਗਏ। ਹੁਣ ਮੈਂ
ਬੁੱਢੇ ਬੰਦੇ ਪਾਸੇ ਲੈਂਦੇ ਹੁੰਦੇ ਆ, ਜਵਾਨ ਜਹਾਨ ਜਿਹੜੇ ਉਹ ਜਿੱਥੇ ਸੌ ਜਾਣ।
ਐਵੇਂ ਬ- ਮੈਨੂੰ ਪਸੀਨਾ ਆਉਂਦਾ, ਗਰਮੀ ਲੱਗਦੀ ਰਾਤ ਨੂੰ ਤੇ ਮੈਂ ਉਹਨੂੰ ਲਾਉਣਾ ਹੁੰਦਾ, ਲੈਣਾ ਹੁੰਦਾ।
ਹੂੰ। ਜਾ ਚੁੱਪ ਕਰ ਜਾ ਭਰਾਵਾ, ਜਾ ਚੁੱਪ ਕਰ, ਚੁੱਪ ਕਰ। ਹਾਂ, ਤੈਨੂੰ ਭਾਵੇਂ ਜਿਹੜੀ ਮਰਜ਼ੀ ਰਜਾਈ ਦੇ ਤੇ ਤੂੰ ਇਦਾਂ ਹੀ ਕਰ।
ਲੈ ਮੈਂ ਕਿਉਂ ਚੁੱਪ ਕਰਾਂ? ਮੈਨੂੰ ਰਜਾਈ ਚਾਹੀਦੀ ਉਹ ਜਿਹੜੀ ਉਹਨਾਂ ਨੂੰ ਦੋ ਦਿੱਤੀਆਂ।
ਜੇ ਉਦਣ ਸੁਰਮੇ ਸੁਰਮੀ ਗਲਾਫ ਵਾਲੀ ਦਿੱਤੀ, ਉਹਦਾ ਵੀ ਤੂੰ ਜਲੂਸ ਕੱਢਿਆ।
ਮੰਮੀ ਹੁਣ ਇੱਕ ਗੱਲ ਇਹ ਵੀ ਆ, ਦੋਵੇਂ ਰਜਾਈਆਂ ਦਾ ਤੁਸੀਂ ਸੇਮ ਤਰੀਕੇ ਨਾਲ ਗਲਾਫ ਪਾ- ਪਾਇਆ ਸੀਗਾ, ਉਹਨੂੰ ਨੁੱਕਰਾਂ ਸੀਓ ਇਹਨਾਂ ਦੀਆਂ ਚਵੇਂ ਬੰਨਿਓ ਤੇ ਵਿੱਚ ਇਹਦਾ ਕਮਲ ਨਾ ਬਣੇ।
ਹਾਂ। ਹੂੰ। ਉਹ ਭਰਾਵਾ ਤੂੰ ਫੇਰ ਕਰ ਲੈਣਾ। ਉਹ ਸੁਰਮੀ ਸੀਤੀਆਂ ਸੁਰਮੀ ਰਜਾਈ ਦੇ।
ਨੁੱਕਰਾਂ ਸੀਤੀਆਂ ਕਿੱਦਾਂ ਹੋ ਜੂਗੀਆਂ? ਨਹੀਂ ਹੀ ਸੀਤੀਆਂ। ਮੈਂ ਰਾਤੀ ਨਾ ਰਾਤੀ ਬਾਥਰੂਮ ਮੈਂ ਮੇਰੀ ਗੱਲ ਸੁਣੋ, ਮੈਂ ਰਾਤੀ ਉੱਠਿਆ ਬਾਥਰੂਮ ਕਰਨ ਤੇ ਮੈਂ ਇਹਨੂੰ ਰਜਾਈ ਨੂੰ ਖਿੱਚ ਕੇ ਨਾ ਸਿੱਧਾ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ, ਇਹ ਹੋਰ ਇਕੱਠੀ ਹੋ ਗਈ।
ਮੈਂ ਕੈਂਚੀ ਨਾਲ ਕੱਟ ਕੱਟ ਕੇ ਗਲਾਫ ਲਾਇਆ ਵਾ।
ਮੈਂ ਝਾੜੀ, ਇਹ ਹੋਰ ਪਰੇ ਨੂੰ ਇਕੱਠੀ ਹੋ ਗਈ।
ਜਾ ਜਾ ਜਾ।
ਮੈਂ ਪਰਲੇ ਬੰਨੇ ਪਿਆ ਰਿਹਾ, ਉਰਲੇ ਬੰਨੇ ਵਾਲੀ ਮੈਂ ਵੇਖੀ ਨਹੀਂ। ਮੈਂ ਅੱਖ ਖਾਲੀ ਵੱਲੀ ਸੌ ਜਾਣਾ ਬਸ, ਇੰਨਾ ਨਿੱਘ ਹੋਣਾ ਚਾਹੀਦਾ ਵਾ।
ਹੂੰ।
ਪਰ ਨਹੀਂ, ਹੁਣ ਮੈਂ ਉਹ ਬਾਹਰ ਜਿਹੜੀ ਤੁਸੀਂ ਪੇਟੀ 'ਚ ਰਜਾਈਆਂ ਰੱਖੀਆਂ ਨਾ,
ਸਾਡੇ ਕੋਲ ਤਾਂ ਨਹੀਂ ਏਦਾਂ ਹੁੰਦੀ, ਤੇਰੇ ਕੋਲ ਹੀ ਹੁੰਦੀ।
ਜਿਹੜੀਆਂ ਬਾਹਰ ਪੇਟੀ,
ਉਹ ਨਹੀਂ ਮਿਲਣੀਆਂ, ਉਹਨਾਂ ਵੱਲ ਧਿਆਨ ਨਾ ਰੱਖਿਆ ਕਰ।
ਉਹ ਉਹਨਾਂ ਚੋਂ ਇੱਕ ਨਿਕਲਣੀ ਆ।
ਤੂੰ ਆਪਣੀ ਇੱਥੋਂ ਹੋਰ ਕੋਈ ਲੈ ਲਾ। ਆ ਆ ਜਾ, ਉਹ ਲੈ ਲਈ, ਆਹ ਲੈ ਲਈ ਅੱਜ।
ਪਰ ਹਾਂ, ਉਹ ਉਹਦਾ ਨਹੀਂ ਨਾ ਗਲਾਫ ਇਦਾਂ ਹੈਗਾ।
ਤਾਂ ਗਲਾਫ ਹੀ ਆ ਉਹਦੇ ਤੇ ਵੀ। ਹੁਣ ਰਜਾਈਆਂ ਸਾਰੀਆਂ ਆ, ਪਾਪੇ ਦੀ ਰਜਾਈ ਤੇ ਗਲਾਫ ਪਾਪਾ ਏਦਾਂ ਕਰ ਲੈਂਦਾ ਵਾ।
ਮੰਮੀ ਯਾਰ, ਪਾਪਾ ਜਿੱਥੇ ਟਿਕ ਜਾਂਦਾ ਟਿਕ ਜਾਂਦਾ, ਤੁਸੀਂ ਜਿੱਥੇ ਟਿਕ ਜਾਂਦੇ ਟਿਕ ਜਾਂਦੇ।
ਵੇਖ ਉਹ ਗੱਲ ਤੇ ਤੂੰ ਡਾਂਸ ਕਰਦਾ ਨਾਲ
ਮੈਨੂੰ ਨਹੀਂ ਪਤਾ, ਮੈਂ ਉਹ ਰਜਾਈ ਕੱਢਣੀ ਆ, ਉਹ ਸੁਰਮੀ ਦੀ ਰਜਾਈ ਸੀ ਨਾ।
ਉਦਾਂ ਹੀ ਤੈਨੂੰ ਉਹ ਉਹਦੇ ਵੱਲ ਧਿਆਨ ਹੋ ਗਿਆ ਵਾ। ਰਜਾਈ ਇੱਕ ਦੋ ਹੋਵੇ ਪਈਆਂ ਇੱਥੋਂ, ਜਿਹੜੀ ਮਰਜ਼ੀ ਲੈ ਲਾ, ਉਹ ਨਹੀਂ ਕੱਢਣੀਆਂ
ਮੈਂ ਨਾ ਪਤਾ ਕੀ ਕਰਨਾ ਵਾ, ਮੈਂ ਮੈਂ ਨਾ ਬੈੱਡ ਦੀਆਂ ਚਵਾਂ ਨੁੱਕਰਾਂ ਨਾਲ ਕਿੱਲੇ ਮਾਰ ਕੇ ਰਜਾਈ ਗੱਡ ਦੇਣੀ ਆ, ਵਿੱਚ ਵੜ ਜਾਣਾ, ਵਿੱਚ ਜਾਣਾ ਵੜ, ਤੇ ਜਿਹੜੀ ਜਿਹੜੇ ਕੋਈ ਚੱਕਰ ਹੀ ਨਹੀਂ ਆ, ਵਿੱਚ ਵੜ ਕੇ ਨਿਕਲ ਕੇ ਕੋਈ ਚੱਕਰ ਹੀ ਨਾ ਪਵੇ।
ਉਹਨਾਂ। ਉਹਦੇ ਵਿੱਚ ਵੜ ਗਿਆ, ਨਿਕਲ ਗਿਆ ਤੇ ਨਿਕਲ ਗਿਆ। ਆਹੋ, ਆਹ ਤੇ ਤੂੰ ਖੰਭਾ ਦਿੰਨਾ ਵਾ ਸਵੇਰੇ ਇੱਕ ਵਾਰ ਇਹਨੂੰ ਜੋੜਨ ਲੱਗੇ।
ਇਹਨੂੰ ਤੁਸੀਂ ਪਤਾ ਕੀ ਕਰੋ, ਇਹਨੂੰ ਗੁਸ਼ੂ ਮੁਸ਼ੂ ਕਰਕੇ ਤੇ ਉਹ ਨੁੱਕਰੇ ਮਾਰੋ, ਸਵੇਰੇ ਚੁੱਕ ਕੇ ਇਦਾਂ ਇਦਾਂ ਹੀ ਚੁੱਕ ਲੈਣੀ ਆਪਾਂ।
ਏਦਾਂ ਨਹੀਂ ਮਾਰੀ ਦੀ ਹੋਈ ਦੀ, ਗੁੱਸੂ ਮੁੱਸੂ ਕਰੀ ਦੀ ਹੋਈ ਦੀ।
ਨਾ ਗਲਤ ਗੱਲ ਆ ਭਾਊ, ਇਹ ਮੇਰੇ ਨਾਲ ਮੇਰੇ ਘਰੇ ਵਿਤਕਰਾ ਹੋਣ ਡਿਆ, ਮੈਨੂੰ ਰਜਾਈਆਂ ਦਿੰਦੇ ਤੁਸੀਂ।
ਆਹ ਕੋਈ ਵਿਤਕਰਾ ਨਹੀਂ ਹੁੰਦਾ, ਤੂੰ ਆਪਣੇ ਆਪੇ ਵਿਤਕਰੇ ਪਾਈ ਜਾਂਦਾ। ਹਾਂ,
ਫੋਨ ਵੱਜਣ ਡਿਆ ਕਿਸੇ ਦਾ।
ਗੱਲਾਂ 'ਚ ਵਿਤਕਰੇ ਪਾਈ ਜਾਂਦਾ।
ਨਹੀਂ ਨਹੀਂ, ਅੱਛਾ ਮੈਨੂੰ ਮੈਂ ਆ ਸਟੋਰ 'ਚ ਸੌਣਾ ਵੇ ਜਿੱਥੇ ਬਿਸਤਰੇ ਰੱਖਦੇ ਆ।
ਆਪੇ ਸੌਣਾ, ਤੈਨੂੰ ਕਿਹਨੇ ਆਖਿਆ ਸੌਂ?
ਹੂੰ, ਲੈ ਕੋਈ ਜਗ੍ਹਾ ਨਹੀਂ ਬਚੀ ਸੌਣ ਨੂੰ ਤੇ ਮੈਂ ਕੀ ਕਰਾਂ? ਡੈਡੀ ਲਾਗੇ ਉਹ ਨਹੀਂ ਸੁੱਤਾ ਜਾਂਦਾ, ਡੈਡੀ ਦੇ ਘਰਾੜਿਆਂ ਲਾਗੇ,
ਜਗ੍ਹਾ ਕਿਉਂ ਨਹੀਂ ਬਚੀ? ਪਾਪੇ ਲਾਗੇ ਸੌਂ ਜਿਆ ਕਰ।
ਪਾ ਪਾਪੇ ਲਾਗੇ ਮੈਂ ਕਿੱਦਾਂ ਪਾਪੇ ਦੇ ਮੰਜੇ ਤੇ ਪਾਪੇ ਨਾਲ ਹੀ ਸੌਂ ਜਾ ਕਰਨਾ। ਨਿੱਕੇ ਹੁੰਦੇ ਨਿੱਕੇ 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 ਹੁੰਦੇ ਪਾਪੇ ਨੇ ਸੌਂਈਦਾ ਸੀ।
ਕਿਉਂ ਪਰੇ ਦੀਵਾਨ ਬੈੱਡ ਡਿੱਠਾ, ਉੱਥੇ ਸੌਂਇਆ ਕਰ। ਆਹੋ, ਜਾ ਸੌਂ ਜਿਆ ਕਰ, ਫੇਰ ਕੀ ਪਾਪਾ ਵੀ ਕਰਾੜੇ ਮਾਰਦਾ।
ਪਾਪੇ ਨੇ ਕਰਨਾ ਪਾਪੇ ਨੇ ਕਰਨਾ ਨਿੱਕੇ ਹੋਣੇ ਨੇ, ਨਿੱਕੇ ਹੁੰਦੇ ਮੈਂ ਜਦੋਂ ਪਾਪੇ ਕੋਲ ਜਾਣਾ ਤੇ ਪਾਪੇ ਨੇ ਨਾਲ ਪਾ ਲੈਣਾ ਤੇ ਆ ਗਿਆ ਗਿੱਦੜਾ, ਆ ਗਿਆ ਗਿੱਦੜਾ, ਡੱਬਾ ਜਿਹਾ। ਮੇਰਾ ਤਾਂ ਡੱਬਾ ਪਾਇਆ ਹੁੰਦਾ ਸੀ ਪਾਪੇ ਨੇ, ਮੈਂ ਤੇ ਡੱਬਾ ਕਿਉਂ ਪਾਇਆ ਨਾ, ਗਿੱਦੜ ਤੇ ਡੱਬਾ ਕਹਿੰਦਾ ਹੁੰਦਾ ਸੀ ਮੈਨੂੰ ਪਾਪਾ।
ਵਾਹ, ਪਾਪੇ ਲਾਗੇ ਦੀਵਾਨ ਬੈੱਡ, ਉੱਥੇ ਸੌਂ ਜਿਆ ਕਰ। ਆਹ
ਨਹੀਂ ਸੌਣਾ ਆਪਾਂ ਇੱਥੇ ਹੀ ਆ, ਨਿੱਘ ਆਪਾਂ ਨੂੰ ਇੱਥੇ ਆਉਂਦਾ।
ਸੌਂਦਾ ਤੂੰ ਆਪ, ਫਿਰ ਨਾਮ ਲੋਕਾਂ ਦੇ ਕਿਉਂ ਲਾਉਣਾ?
ਨਹੀਂ ਪਰ ਰਜਾਈ ਮੈਨੂੰ ਦੇ ਦਿਓ ਨਾ ਵਧੀਆ ਕੁਆਲਿਟੀ ਦੀ। ਆ ਜਮਨ ਭਾਬੀ ਵਾਲੀ ਰਜਾਈ ਤੇ ਕਬਜ਼ਾ ਕਰਨਾ ਮੈਂ, ਉਹ ਨਹੀਂ ਦੇਣੀ, ਉਹ ਵਧੀਆ ਹੈਗਾ।
ਦਿੰਦੀ ਉਹ ਤੈਨੂੰ।
ਨਵੇਂ ਸੋਫੇ ਤੇ ਹੁਣ ਤੁਸੀਂ ਮੈਨੂੰ ਦੱਸੋ ਵੀ ਆਹ ਰੰਗ ਮੈਂ ਚੂਜ਼ ਕੀਤਾ ਸੀ ਤੇ ਤੁਸੀਂ ਕਹਿੰਦੇ ਸੀ ਵੀ ਇਹ ਵਧੀਆ ਨਹੀਂ ਲੱਗਣਾ।
ਹਾਂ, ਤੂੰ ਚੂਸ ਕੀਤਾ, ਵਧੀਆ ਵੀ ਆ, ਬਹੁਤ ਵਧੀਆ, ਪਰ ਮਾਮਾ ਪਤਾ ਕੀ ਆਖਣ ਡਿਆ ਸੀ ਰਾਤੀ?
ਹਾਂ,
ਭੈਣ ਇੰਨਾ ਫਿੱਕਾ ਰੰਗ ਲਵਾ ਲਿਆ, ਨਿਆਣਿਆਂ ਨੇ ਮੈਲਾ ਕਰ ਦੇਣਾ।
ਨਿਆਣਿਆਂ ਨੇ ਮੈਲਾ ਕਿਉਂ, ਇਹ ਰੂਮ ਦੇ ਵਿੱਚ ਹੁਣ ਬਾਹਰ ਸਿਸਟਮ ਇਹ ਲਾ ਦੇਣਾ ਵੀ ਚੱਪਲ ਨਹੀਂ ਅੰਦਰ ਆਉਣ ਦੇਣੀ।
ਚੱਪਲ ਨਹੀਂ, ਨਿਆਣੇ ਖਾਂਦੇ ਪੀਂਦੇ ਹੱਥ ਲਾ ਦਿੰਦੇ ਭਰਾਵਾ।
ਉਹ ਨਹੀਂ, ਇਹ ਡਰਾਈ ਕਲੀਨ ਹੋ ਜਾਂਦੇ ਆ। ਪਰ ਵੇਖੋ ਨਾ ਤੁਸੀਂ ਆ ਗੱਦੀ ਆ ਕਿੱਡੀ ਸੋਹਣੀ ਹੋਈ ਬਣੀ ਵੇ, ਮਾਰ ਕੇ ਹੈ ਹੈ।
ਨਹੀਂ, ਗੈਟਅਪ ਗੈਟਅਪ ਬਣੀ ਆ, ਬਹੁਤ ਗੈਟਅਪ ਬਣੀ ਆ, ਟੌਰ ਵੀ ਬਣਿਆ ਹਾਵੇ ਆ, ਕਿੰਨਾ ਸੋਹਣਾ ਲੱਗਣ ਡਿਆ ਹਲੇ ਜਦੋਂ ਇਹ ਪੂਰਾ ਬਣ ਗਿਆ ਵੇਖੀ।
ਹਾਂ, ਆਹ ਲੈ ਬਣ ਡਿਆ ਵਾ ਹਲੇ ਤੇ ਆ ਇਦਾਂ ਵਾ ਵਿੱਚ ਡੇ ਆ। ਅੱਛਾ ਇੱਕ ਚੀਜ਼ ਹੋਰ ਵਾ ਵੀ ਇਹਨਾਂ ਨੇ ਨਾ ਬੜੇ, ਮਤਲਬ ਮੈਂ ਤਾਂ ਪਹਿਲੀ ਵਾਰ ਵੇਖਿਆ ਆਹ ਚੀਜ਼ ਬਣਦਿਆਂ, ਮੈਂ ਇੱਧਰੋਂ ਵਿਖਾਉਣਾ, ਕੱਟ ਕੱਟ ਕੇ ਤੇ ਉਹਦੇ ਆਲੇ ਦੁਆਲੇ ਲਾ ਕੇ ਤੇ ਇਹਦੇ ਉੱਤੇ ਕੱਪੜਾ ਸੀਣਾ
ਹਾਂ ਹਾਂ, ਸਾਰੀ ਦਿਹਾੜੀ ਕਰਦੇ ਰਹੇ ਆ ਸਾਰੀ ਮਿਹਨਤ ਬਹੁਤ, ਸਾਰੀ ਦਿਹਾੜੀ ਇਹ ਆਹ ਚੀਜ਼ ਨੂੰ ਸਾਰੀ ਦਿਹਾੜੀ ਲੱਗੀ ਆ।
ਨੇ, ਮਿਹਨਤ ਬਹੁਤ ਕੀਤੀ। ਹਾਂ ਆ, ਪਰ ਵਧੀਆ ਵੀ ਲੱਗਦਾ ਨਾ। ਹੁਣ ਆਟੋ ਜਿਹੜੀ ਆ ਉਹ ਲੱਗ ਕੇ ਜਦੋਂ ਪੂਰੀ ਬਣ ਗਈ ਤਾਂ ਇੱਥੇ ਲੱਗ ਗਈ, ਅੱਛਾ, ਇੱਥੇ ਆਦੇ ਆਲੇ ਦੁਆਲੇ ਕੱਪੜਾ ਲੱਗਣਾ ਨਾ ਜਿਹੜਾ, ਉਹ ਇਦਾਂ ਵਾ, ਆ ਜਿਹੜਾ ਕੱਟ ਲੱਗਾ ਨਾ, ਇੱਥੋਂ ਅੰਦਰ ਨੂੰ ਜਾਣਾ ਇਹਨੇ, ਐ ਐ ਸੈਂਟਰ ਚੋਂ ਲੈਣਾ ਪੈਣੀਆਂ ਵਾ।
ਜਦੋਂ ਸਾਰੇ ਬੈੱਡ ਨੂੰ ਲੱਗ ਗਿਆ। ਹਾਂ, ਉਹ ਪਤਾ ਕੀ ਪਤਾ ਕੀ ਕਰਦੇ ਆ ਉਹ? ਕੱਪੜੇ ਨੂੰ ਪਹਿਲਾਂ ਸੀਣਾ ਲਾਉਂਦੇ ਆ। ਮੈਂ ਵੇਖਿਆ ਨਾ ਉਹਨੂੰ ਕੱਲ, ਇਹਨੂੰ ਉਹਨੇ ਆ ਜਿਹੜੀ ਇਦਾਂ ਵੱਢ ਜੇ ਪਾਏ ਨਾ, ਉਹਨੇ ਪਹਿਲਾਂ ਸੀਣਾ ਲਾਈਆਂ ਵਾ।
ਹਾਂ ਹਾਂ
ਇਹ
ਹੈ
ਆ ਸੀਣਾ ਵਾ ਵੇ ਇਹਦੇ ਵਿੱਚ ਆਵੇ।
ਆਹੋ, ਕਿ ਇਦਾਂ ਹੀ ਆ, ਕੱਟ ਕੱਟ ਕੇ ਉਹਨੂੰ ਪਹਿਲਾਂ ਉਸ ਹਿਸਾਬ ਨਾਲ ਪੀਸ ਨੂੰ ਕੱਟ ਕੇ ਫਿਰ ਸੀ ਕੇ ਵਿੱਚ ਸੀਂਦੇ ਆ ਠਾਹ ਨੂੰ, ਠਾਹ ਨੂੰ ਸੀਂਦੇ।
ਹਾਂ, ਵਿੱਚ ਸੀਂਦੇ ਆ, ਹਾਂ, ਵਿੱਚ ਸੀ ਕੇ ਤੇ ਫੇਰ ਆ ਇਦਾਂ ਕਰਦੇ ਆ।
ਹਲੇ ਤੇ ਆਹ ਸ਼ੀਸ਼ਾ ਵੀ ਮੈਂ ਆਹ ਸ਼ੀਸ਼ਾ ਵੀ ਮੇਰੀ ਚੋਇਸ ਦਾ, ਜਦੋਂ ਇਹ ਲੱਗਾ ਤੇ ਉਦੋਂ ਵੀ ਵੇਖਿਓ ਗੱਲਬਾਤ ਬਣਨੀ। ਇਹ ਰੂਮ 'ਚ ਸ਼ੀਸ਼ਾ ਆ, ਕੱਪੜਾ ਤੇ ਬੈੱਡ ਤੇ ਢੋ, ਇਹ ਮੇਰੀ ਚੋਇਸ ਦੇ ਆ, ਬਾਕੀ ਆਪਣੀ ਚੋਇਸ ਨਹੀਂ। ਆ ਕਲਰ ਜਿਹੜਾ ਕੰਬੀਨੇਸ਼ਨ, ਇਹ ਮੰਮੀ ਦੀ ਚੋਇਸ ਦਾ ਵਾ, ਆ ਵੀ ਮੰਮੀ ਦੀ ਚੋਇਸ ਦਾ ਵਾ।
ਆ ਵੀ ਮੇਰੇ ਚੋਇਸ
ਐਡੀ ਗੱਲਬਾਤ ਐਡੀ ਗੱਲਬਾਤ ਜੀ ਨਹੀਂ ਮੰਮੀ ਤੁਹਾਡੀ ਚੋਇਸ 'ਚ।
ਆ ਵੀ ਮੈਂ ਹਾਂ ਵੀ ਮੇਰੀ ਚੋਇਸ। ਆਹਾ ਹਾ ਹਾ, ਕਿਉਂ ਨਹੀਂ?
ਨਹੀਂ, ਕਿਉਂ ਨਹੀਂ?
ਸੋਨੂੰ ਆਂਦਾ ਬਹੁਤ ਟੌਰ ਬਣਿਆ, ਉਹ ਵੀ ਟੌਰ ਬਣਿਆ।
ਉਹ ਤੇ ਤੇਰਾ ਵੀਰ, ਉਹਨੇ ਤੇ ਕਹਿਣਾ ਹੀ ਆ ਹੁਣ। ਨਹੀਂ, ਆਹ ਤੇ ਮੈਨੂੰ ਵੀ ਸੋਹਣੀ ਲੱਗੀ ਓਦਾਂ, ਐਵੇਂ ਕਵਾਂ, ਆਹ ਚੀਜ਼ ਜਿਹੜੀ ਆ ਨਾ,
ਹਾਂ, ਮੈਂ ਹੀ ਬਦਲੀ ਕਰਾਇਆ ਵੀ ਆਹ ਨਹੀਂ ਕਰਨਾ, ਇਸ ਕੰਧ ਨੂੰ ਆਹ ਕਰ ਦੋ।
ਆ ਪੂਰੇ ਦਾ ਪੂਰਾ ਸੋਹਣਾ ਲੱਗਦਾ। ਨਾਲੇ ਜਦੋਂ ਦਰਵਾਜ਼ਾ ਬੰਦ ਹੋ ਗਿਆ, ਪਤਾ ਹੀ ਨਹੀਂ ਲੱਗਣਾ ਇੱਥੇ ਬਾਥਰੂਮ ਆ।
ਇੱਕ ਨਾਲੇ ਥੋੜੀ ਮਜ਼ਬੂਤੀ ਆ ਉਹਦੀ, ਮਜ਼ਬੂਤੀ ਆ ਥੋੜੀ।
ਹਾਂ, ਮਜ਼ਬੂਤੀ। ਬਾਕੀ ਇਹਦੇ ਵਿੱਚ ਆ ਜਿਹੜਾ ਸਕੈਲਟਨ ਜਿਹਾ ਬਣਿਆ, ਇਹਦੇ 'ਚ ਕੱਚ ਲੱਗਣਾ ਟਰਾਂਸਪੇਰੈਂਟ।
ਆ ਜਿਹੜੀ ਆ ਚੀਜ਼,
ਹੁਣ ਮੈਂ ਕਹਿਣ ਡਿਆ ਵਾਂ ਕਿ ਇਹਦੇ 'ਚ ਲਾਈਏ ਆਪਾਂ ਬਲੈਕ ਕਲਰ ਟਿੰਟਡ, ਕਾਲਾ ਟਿੰਟ ਕਲਰ, ਤੇ ਤੁਸੀਂ ਕਹਿੰਦੇ ਬਰਾਊਨ ਟਿੰਟ ਲਾਈਏ। ਬਰਾਊਨ ਟਿੰਟ ਤੁਸੀਂ ਇਹਦੇ ਨਾਲ ਰਲਾਉਣ ਦੀ ਕੋਸ਼ਿਸ਼ ਕਰਨ ਦੇ ਤਾਂ, ਪਰ ਇਹਦਾ ਜਿਹੜੀ ਆ ਲੱਗ ਗਿਆ ਨਾ ਹੁਣ ਫਰੇਮ, ਇਹ ਆ ਬਲੈਕ, ਤੇ ਇਹ ਹੁਣ ਬਲੈਕ ਹੀ ਚੰਗਾ ਲੱਗਣਾ।
ਹਾਂ, ਕੋਈ ਇਸ਼ੂ ਤਾਂ ਨਹੀਂ ਹੈਗਾ ਬਲੈਕ ਦਾ।
ਨਹੀਂ, ਸੋਹਣਾ ਲੱਗਦਾ ਵਾ ਬਲੈਕ ਤੇ। ਵੇਖ, ਤੁਸੀਂ ਲੱਗਾ ਨਹੀਂ ਨਾ ਵੇਖਿਆ, ਮੈਂ ਲੱਗਾ ਵੇਖਿਆ, ਸੋਹਣਾ ਬੜਾ ਲੱਗਦਾ ਬਲੈਕ। ਬਾਕੀ ਆਹ ਆਹ ਵਧੀਆ ਲੱਗਣ ਲੱਗ ਪਿਆ ਹੁਣ, ਇਦਾਂ ਪੂਰਾ ਤਿਆਰ ਹੋ ਗਿਆ ਨਾ, ਤੇ ਇੱਥੇ ਟੀਵੀ ਲੱਗ ਗਿਆ ਜਦੋਂ।
ਹਲੇ ਜਦੋਂ ਲਾਈਟਿੰਗ ਲੂਟਿੰਗ ਸਾਰੀ ਹੋ ਜਾਣੀ ਫੇਰ।
ਲਾਈਟਿੰਗ ਹਲੇ ਰਹਿੰਦੀ ਇੱਕ। ਅਸੀਂ ਦੋ ਲਾਈਟਾਂ ਲਿਆਂਦੀਆਂ ਮੰਮੀ, ਹੁਣ ਉਹ ਟੰਗਣੀਆਂ ਕਿੱਥੇ ਆ? ਇੱਥੇ ਟੰਗੀ ਆ ਦੋਵੇਂ?
ਹਾਂ, ਇੱਥੇ ਮੈਂ ਵੀ ਇੱਥੇ ਸੋਚਿਆ, ਇੱਥੇ ਟੰਗਣੀ।
ਮਾਮਾ ਜੀ ਕਹਿੰਦੇ ਇੱਥੇ ਟੰਗਣੀ, ਮੈਂ ਇੱਧਰ ਵੀ ਟੰਗ ਸਕਦੇ ਆ, ਇੱਕ ਉੱਥੇ, ਇੱਕ ਇੱਧਰ ਵੀ ਟੰਗ ਸਕਦੇ ਉੱਪਰ ਵੀ।
ਨਹੀਂ ਨਹੀਂ ਨਹੀਂ, ਆਹ ਕੋਨੇ 'ਚ ਬਹੁਤ ਸਜਣੀਆਂ ਵਾ।
ਪਰ ਜਿਹੜੀਆਂ ਲਾਈਟਾਂ ਆਪਾਂ ਇਹ ਵਿੱਚ ਲਾਉਣ ਨੂੰ ਲਿਆਏ ਨਾ, ਉਹ ਜ਼ਿਆਦੀਆਂ ਦੇਸੀ ਲੈਂਦੀਆਂ ਆਪਾਂ, ਤੁਹਾਨੂੰ ਨੀ ਲੱਗਦਾ?
ਨਹੀਂ ਨਹੀਂ, ਸੋਹਣੀਆਂ ਵਾ।
ਮਤਲਬ ਸਿੰਪਲ ਜੀਆਂ ਵਾ, ਥੋੜੀਆਂ ਕਲਾਸੀ ਆ, ਪਰ ਥੋੜੀਆਂ ਜੀਆਂ ਦੇਸੀ ਵਾਈਬ ਜੀ ਆਉਂਦੀ ਉਹ ਜਿੱਦਾਂ ਮਤਲਬ।
ਬਾਅਦ ਚ ਅੰਗਰੇਜ਼ੀ ਲਾ ਲਈ ਤੇ ਦੇਸੀ ਵਾਈਬ ਆ ਖੱਲੀ ਆਉਂਦੀ ਰਹਿਣੀ।
ਬਹੁਤ ਮਿਹਨਤ ਵਾਲਾ ਵਾ। ਇੰਨਾ ਕੁ ਕੀਤਾ, ਥੋੜੇ ਥੋੜੇ ਨੂੰ ਮਿਣ ਮਿਣ ਕੇ ਕੱਟਿਆ, ਤੇ ਫਿਰ ਰੈਂਗੋ ਬੜੇ ਧਿਆਨ ਨਾਲ ਵੇਖਣ ਡਿਆ ਵੀ ਪਤਾ ਨਹੀਂ ਕੀ ਦੱਸਣ ਡੇ ਆ।
ਓਏ ਮੈਂ ਕੋ ਉਹ ਪਤਾ ਕੀ ਕਰਦਾ ਸੀ ਕੱਲ?
ਨਹੀਂ ਨਹੀਂ, ਹਾਂ
ਇੰਨਾ ਕੁ ਪੀਸ ਲੈ ਜਾਂਦਾ ਸੀ, ਉਹਨਾਂ ਨੇ ਕੱਟੇ ਸੀ ਨਦੀਆਂ ਦੇ, ਇੰਨਾ ਕੁ ਪੀਸ ਲੈ ਜਾਂਦਾ, ਉਹਦੀ ਮੱਤ ਮਾਰ ਦਿੰਦਾ, ਬੁਰਕੀ ਬੁਰਕੀ ਕਰਕੇ ਫੇਰ ਆ ਜਾਂਦਾ ਸੀ।
ਹਾਂ, ਜਦੋਂ ਉਹ ਕੱਲ ਆਏ ਜਦੋਂ ਉਹ ਕੱਲ ਆਏ ਤੇ ਮੰਮੀ ਕਹਿੰਦੇ, ਮਿਸਤਰੀ ਕਹਿੰਦੇ ਕਿਸੇ ਕੰਮ ਦਾ ਕੱਪੜਾ ਨਹੀਂ ਸਿਲੈਕਟ ਕੀਤਾ।
ਖੇਡ ਲੱਭੀ।
ਮੈਂ ਕਿਹਾ ਇਦਾਂ ਹੋ ਨਹੀਂ ਸਕਦਾ, ਕੱਪੜਾ ਚਲੋ ਠੀਕ ਆ, ਕੱਪੜੇ ਦੀ ਕੁਆਲਿਟੀ ਮੈਂ ਕਹਿ ਦੂੰ, ਪਰ ਮੈਨੂੰ ਤੇ ਚੰਗੀ ਲੱਗਣ ਦੀ ਕੁਆਲਿਟੀ ਹੈ, ਕਲਰ ਤੇ ਬਿਲਕੁਲ ਨਹੀਂ ਕਹਿ ਸਕਦੇ ਨਾ ਵੀ ਮਾੜਾ ਵਾ।
ਕੁਆ ਕੁਆਲਿਟੀ ਵੱਲੋਂ ਹੀ ਉਹਨਾਂ ਨੇ ਕਿਹਾ ਸੀ ਵੀ ਕੱਪੜਾ ਬਹੁਤ ਵਧੀਆ ਲਿਆਏ ਤੁਸੀਂ।
ਹਾਂ, ਤੇ ਮੈਨੂੰ ਤੁਸੀਂ ਬਾਅਦ ਆ ਕੇ ਕਿਹਾ, ਕਹਿੰਦੇ ਕੱਪੜਾ ਕਿਸੇ ਕੰਮ ਦਾ ਨੀ ਲਿਆਂਦਾ।
ਉਹ ਤਾਂ ਮੈਂ ਤੈਨੂੰ ਉਦਾਂ ਹੱਸਣ ਡਈ, ਤੂੰ ਤੇ ਉਹ ਮੰਨ ਕੇ ਬਹਿ ਗਈ।
ਮੈਂ ਖਲਾਰਾ ਪਾਤਾ, ਇਹਨੂੰ ਚੁੱਕੀ ਜਾਣਾ।
ਚੱਲ ਮੈਂ ਤਾਂ ਕਹਿਣ ਡਿਆ ਲਿਆ, ਪਰ ਮੈਂ ਅਰਸ਼ ਨੂੰ ਫੋਨ ਕੀਤਾ, ਮੈਂ ਕਿਹਾ ਚੱਲ ਆ ਜਾ ਦੋ ਮਿੰਟ।
ਆਪਾਂ ਹੀ ਚੁੱਕ ਦਿੰਨੇ, ਅਰਸ਼ ਦਾ ਕੀ ਪਤਾ ਆਉਣਾ ਕਿ ਨਹੀਂ ਆਉਣਾ। ਡੈਡੀ ਨੇ ਸਾਡੇ ਨੇ ਛਾਂਗ ਘੱਤਿਆ ਸਾਰਾ ਮਿੰਨੀ ਗਾਰਡਨ।
ਪਤਾ ਕੀ ਆ, ਇਹਦਾ ਫਾਇਦਾ ਕੋਈ ਨਹੀਂ ਸੀ, ਮਾੜਾ ਮੋਟਾ ਟੌਰ ਜਿਹਾ ਇਹ ਪੱਤੇ ਬੜੇ ਖਿਲਰਦੇ ਸੀ, ਕੋਈ ਛਾਂ ਨਹੀਂ ਹੁੰਦੀ ਇਹਦੀ, ਤੇ ਕੰਧ ਦੇ ਲਾਗੇ ਸੀ ਤੇ ਛਾਂਗਿਆ ਤਾਂ ਵਾ ਵੀ ਇੱਥੇ ਫੁੱਲ ਲਾ ਦਾਂਗੇ, ਕੋਈ ਹੋਰ ਬੂਟੇ ਲਾ ਦਾਂਗੇ।
ਲਿਆਉਣੇ ਪੈਣੇ ਫਿਰ, ਜਾਂ ਤੇ ਬੂਟੇ ਲੈ ਕੇ ਆਈਏ।
ਉਹਦਾ ਬੀਜ ਲਿਆਂਦੇ ਆ, ਪਰ ਇਹ ਆ ਵੀ ਉਹ ਬੀਜ ਜਿਹੜੇ ਉਹ ਗਰਮੀਆਂ 'ਚ ਲਾਈਦੇ ਆ।
ਹਾਂ।
ਮਲੇਰਕੋਟਲੇ ਲਿਆਏ ਬੀਜ ਬੜੇ ਫੁੱਲਾਂ ਦੇ, ਬੜੇ ਵਧੀਆ ਵਧੀਆ ਬੀਜ ਆ।
ਇੱਕ ਡੈਡੀ ਮੈਂ ਸੱਚ ਫੁੱਲ ਵੇਖੇ ਸੀ ਲਾਲ ਰੰਗ ਦੇ ਕੱਲ, ਅਸੀਂ ਕਿੱਥੇ ਜਾਣ ਡੇ ਸੀ ਯਾਰ? ਮੈਂ ਗੁਰਸ਼ਰਨ ਸੀ ਮੇਰੇ ਨਾਲ ਕਿ ਕੌਣ ਸੀ, ਕਿੱਥੇ ਜਾਣ ਡੇ?
ਆਪਣੇ
ਨਹੀਂ ਸੌਰੀ, ਗੁਰਸ਼ਰਨ ਨਹੀਂ, ਅਸੀਂ ਗਏ ਸੀਗੇ, ਮੈਂ ਪ੍ਰੀਤੀ ਦੀਦੀ ਅਸੀਂ, ਮੈਂ ਗੱਡੀ ਚਲਾਉਂਦਾ ਸੀ, ਲਾਗੋਂ ਦੀ ਕਿਤੇ ਲੰਘੇ ਸੀ ਤੇ ਉਹ ਘਰ ਦੇ ਗਾੜੀ ਗਾੜੀ ਉਹਨਾਂ ਲਾਲ ਰੰਗ ਦੇ ਉਹਨਾਂ ਨੇ ਲਾਏ ਸੀਗੇ ਫੁੱਲ, ਤੇ ਉਹ ਮੈਨੂੰ ਮੈਨੂੰ ਨਾਂ ਨਹੀਂ ਪਤਾ ਕੀ, ਪ੍ਰੀਤੀ ਦੀਦੀ ਆਂਦੀ ਆਂਦੀ ਇਹ ਇੰਨੇ ਫੈਲਦੇ ਆ ਨਾ, ਇੱਕ ਤੋਂ ਦੂਜੇ ਕਿਰ ਕਿਰ ਕੇ ਵੱਧ ਜਾਂਦੇ ਆ।
ਹੂੰ ਅਸੀਂ ਮਲੇਰਕੋਟਲੇ ਨਰਸਰੀ 'ਚ ਗਏ ਹਾਂ ਤੇ ਨਰਸਰੀ 'ਚ ਗਏ ਸੀ ਤੇ ਵਿਨੋਦ ਉਹਨਾਂ ਦੀ ਮੰਮੀ ਨੇ, ਵਿਨੋਦ ਨਹੀਂ ਨਾਲ, ਵਿਨੋਦ ਨਹੀਂ ਨਾਲ, ਵਿਨੋਦ ਦਾ ਡੈਡੀ, ਤੇ ਅਸੀਂ ਉੱਥੋਂ ਲੈ ਕੇ ਆਏ ਆ।
ਅੱਛਾ।
ਉਹ ਫੁੱਲ ਇਦਾਂ ਦੇ ਆ ਵੀ ਐ ਇਦਾਂ ਦੇ ਫੁੱਲ ਇੱਥੇ ਆਪਣੇ ਕਿਤੇ ਨਹੀਂ ਹੈਗੇ, ਨਰਸਰੀਆਂ 'ਚ ਤੈਨੂੰ ਮਿਲਣਗੇ। ਅਸੀਂ ਇਹ ਕਰਕੇ ਬੂਟੇ ਬਣੇ ਬੂਟੇ ਨਹੀਂ ਲਏ ਵੀ ਆਹ ਲਈਏ ਬੀ ਤੇ ਬੀ ਲਾਵਾਂਗੇ, ਕਿਉਂਕਿ ਬੂਟੇ ਵੀ ਲੈ ਸਕਦੇ ਸੀ ਬਣੇ ਬਣਾਤੇ ਵੀ, ਪਰ ਹੁਣ ਲਿਆ ਕੇ ਰੱਖੇ ਆ ਤੇ ਪਰ ਆਪਣਾ ਟਾਈਮ ਨਹੀਂ ਗਾ ਲੱਗਾ, ਨਾਲੇ ਨਾ ਜਗ੍ਹਾ ਥੋੜ੍ਹੀ ਹੁਣ ਇੱਥੇ ਵੱਡੇ ਆ ਤੇ ਗਰਮੀਆਂ ਦੇ ਵਿੱਚ ਉਹ ਲਾਵਾਂਗੇ, ਇੱਥੇ ਉੱਦਾਂ ਹੁਣ ਲਾ ਦਿੰਦੇ ਆ ਫੁੱਲ ਕੋਈ ਲਾ ਕੇ।
ਹਾਂ ਹਾਂਜੀ। ਆਹੋ, ਕਿਉਂਕਿ ਇੱਕ ਚੀਜ਼ ਨਾ ਮੈਂ ਵੀ ਸੋਚਣ ਡਿਆ ਜਾਂ ਤੇ ਇਹਨੂੰ ਬਿਲਕੁਲ ਬੰਦ ਕਰ ਦਈਏ, ਕਿਉਂਕਿ ਇਹ ਨਾਲੀ ਦੇ ਉੱਤੇ ਮਿੱਟੀ ਆ ਤੇ ਨਾਲੀ ਵੀ ਬਹਿ ਸਕਦੀ ਇਹਦੇ ਨਾਲ
ਨਹੀਂ ਚੱਲ ਫੁੱਲਾਂ ਨਾਲ ਕੀ ਹੋਣਾ ਵਾ, ਜਿਹੜੇ ਰੁੱਖਾਂ ਨਾਲ ਨਹੀਂ ਪੈਂਦੀ।
ਆ ਜ਼ਿਆਦਾ ਮਤਲਬ। ਫਿਰ ਵੀ ਡੈਡੀ ਇੱਥੇ ਉਹ ਠਾਂ ਭਾਜੀ ਉਹ ਇਹਨੂੰ ਉਹ ਲਾਉਣੇ ਆ, ਇਹਨੂੰ ਹੈਂਡਲ ਲਾਉਣਾ ਪੈਣਾ ਹਨਾ, ਤੇ ਇਹਦੇ ਉੱਤੇ ਆਉਣਾ ਵਾ ਕੱਚ, ਇੱਥੇ ਐਸ ਰੋਕ ਕਰਕੇ ਕੱਚ ਆਉਣਾ ਵਾ, ਤੇ ਇਹ ਦੋਵੇਂ ਸਾਈਡ ਬੈੱਡ ਦੇ ਰੱਖਣੇ ਆ, ਜਿਹੜਾ ਬੈੱਡ ਨਵਾਂ ਬਣਾਉਣ ਡੇ।
ਲਾਵਾਂਗੇ।
ਇਹ ਇੰਨੀ ਉੱਚੀ ਹੋ ਜੂਗੀ ਹਾਈਟ ਆਪਣੇ ਗੱਦੇ ਨੂੰ ਪਾ ਕੇ ਭਾਜੀ?
ਹਾਂਜੀ,
ਠੀਕ ਆ, ਵੱਧ ਹੋ ਜਾਣਾ ਆ, ਉੱਚਾ ਹੀ ਚਾਹੀਦਾ ਉਹਦਾ ਤੇ ਆ, ਉਹਦੇ ਤੋਂ ਤੇ ਉੱਚਾ ਚਾਹੀਦਾ ਵਾ।
ਵੱਧ ਹੋ ਜਾਣਾ। ਜ਼ਮੀਨ ਤੋਂ ਚਾਰ ਇੰਚੀ ਤਾਂ ਚੱਕਣਾ।
ਆ ਖਲਾਰਾ ਤੁਸੀਂ ਪਤਾ ਨਹੀਂ ਕਿੰਨਾ ਚੁੱਕਣਾ ਆੜਾ ਸੀ, ਇੱਕ ਨਵੇੜ ਦੋ ਹੋਣਗੇ ਕਿੱਦਾਂ ਵਾ?
ਇਹ ਚੱਕ ਦੇਣਾ, ਚੁੱਕਣ ਲੱਗਾ ਹਾਂ। ਇਹ ਚੁੱਕਣ ਲੱਗਾ ਹਾਂ ਤੇ ਆਂਟੀ ਕਹਿੰਦੇ ਸ਼ਾਮਾਂ ਨੂੰ ਚੱਕਾਂਗੇ, ਰਹਿਣ ਦੇ।
ਤੁਸੀਂ ਵਨ ਮੈਨ ਆਰਮੀ ਆਉਨੇ ਆ ਤੇ ਵਨ ਮੈਨ ਆਰਮੀ ਕੰਮ ਕਰੀ ਜਾਂਦੇ ਆ।
ਹਾਂ
ਹੈਂ ਆ ਭਾਜੀ, ਉਹਦਾ ਤੁਸੀਂ ਮੈਨੂੰ ਕੱਲ ਆਪਣਾ ਹੱਥ ਵਿਖਾਉਣ ਡਏ, ਹੱਥ ਵਿਖਾਇਓ। ਆਹ ਵੇਖੋ, ਇਹ ਕੰਮ ਕਰਨਾ ਵੀ ਕਿਹੜਾ ਸੌਖਾ ਲੱਕੜ ਦਾ, ਹਰ ਕੰਮ ਔਖਾ ਆ। ਮੈਂ ਆਹ ਮਸ਼ੀਨ ਭਾਜੀ ਦੀ ਕੱਲ ਵੇਖੀ ਤੇ ਮੈਂ ਭਾਜੀ ਨੂੰ ਕਹਿਣ ਡਿਆ ਕਿ ਯਾਰ ਭਾਜੀ ਤੁਹਾਨੂੰ ਡਰ ਨਹੀਂ ਲੱਗਦਾ ਜਦੋਂ ਆਰਾ ਜਿਹਾ ਘੁੰਮਦਾ? ਤੇ ਭਾਜੀ ਹੁਣਾਂ ਉਂਗਲਾਂ ਗਾੜੀ ਕਰਤੀਆਂ ਵੀ ਆ ਵੇ।
ਇਧਰ ਇਧਰ ਆਈਆਂ ਵਾ।
ਹਾਂਜੀ।
ਇੱਕ ਨਾ ਡੈਡੀ ਮਸ਼ੀਨ ਆਉਂਦੀ ਆ ਉਦਾਂ ਇਹਦੇ 'ਚ
ਪਟਾਕਾ ਬੜੀ ਜ਼ੋਰ ਨਾਲ ਵੱਜਾ, ਜਿੱਦਾਂ ਚਿੱਬੜ ਨਹੀਂ ਪੈਰ ਥੱਲੇ ਆਉਂਦਾ, ਐਡੀ ਜ਼ੋਰ ਨਾਲ ਪਟਾਕਾ ਵੱਜਾ, ਸਾਰੇ ਖਿੱਲਰ ਗਏ ਬੜਾ।
ਆ, ਪੀੜ ਬੜੀ ਹੋਈ ਹੋਣੀ
ਮੈਂ ਬੇਹੋਸ਼ ਹੋ ਕੇ ਡਿੱਗ ਪਿਆ ਵੇਖ ਕੇ।
ਬੱਲੇ। ਇਹ ਨਾ ਇੱਕ ਮਸ਼ੀਨ ਆਉਂਦੀ ਆ, ਇਹ ਉਹ ਥੋੜੀ ਆਉਂਦੀ ਮਹਿੰਗੀ, ਉਹ 'ਚ ਸੈਂਸਰ ਲੱਗਾ ਹੁੰਦਾ, ਜੇ ਉਹਨਾਂ ਹੱਥ ਲੱਗ ਜੇ ਨਾ ਤੇ ਉਸੇ ਵੇਲੇ ਰੁਕ ਜਾਂਦੀ ਉਹ, ਉੱਥੇ ਜਾਮ ਹੋ ਜਾਂਦੀ ਜਾਂ ਠਾਹ ਨੂੰ ਵੜ ਜਾਂਦਾ ਉਹਦਾ ਉਹ।
ਆਹੋ, ਸੈਂਸਰ ਸੈਂਸਰ ਦਾ ਇਹੋ ਤਾਂ ਫਾਇਦਾ, ਸੈਂਸਰ ਹੁਣ ਆਮ ਗੱਡੀਆਂ 'ਚ ਸੈਂਸਰ ਆਉਣ ਡਿਆ ਪਿਆ ਕਈ ਜਗ੍ਹਾ, ਮਤਲਬ ਇਦਾਂ ਸੈਂਸਰ ਤੇ ਵਾਧਾ ਬੜਾ ਸੈਂਸਰ ਦਾ, ਸੈਂਸਰ ਦਾ ਬਹੁਤ ਵਾਧਾ ਵਾ।
ਹੂੰ
ਹੁਣ ਜਿੱਦਾਂ ਇਹਨਾਂ ਗੱਡੀਆਂ ਨੂੰ ਆ, ਇਹਨਾਂ ਇਹਦਾ ਤਾਂ ਮੈਨੂੰ ਪਤਾ ਨਹੀਂ ਆ, ਆਮ ਗੱਡੀਆਂ ਸੈਂਸਰ ਆ ਗਿਆ ਵਾ, ਗੱਡੀ ਟੱਚ ਹੁੰਦੀ ਆ ਨਾ ਤੇ ਟੱਚ ਹੁੰਦਿਆਂ ਹੀ ਉਹ ਗੈਸ ਵਾਲੀ ਜਿਹੜੀ ਸਿਲੰਡਰ ਵਾਲੀ ਆ, ਇੱਕਦਮ ਆਟੋਮੈਟਿਕ ਉਹਦਾ ਸਿਲੰਡਰ ਕੱਟ, ਸਿਲੰਡਰ ਦਾ ਕਨੈਕਸ਼ਨ ਕੱਟਿਆ ਜਾਂਦਾ, ਅੱਗ ਲੱਗਣ ਦਾ ਡਰ ਨਹੀਂ ਰਹਿੰਦਾ।
ਆਹੋ। ਆਹੋ, ਨਹੀਂ ਵੱਜਦੀ ਜਦੋਂ। ਆ ਹੁਣ ਆਇਆ ਈ ਤੈਨੂੰ ਡੀਕਣ। ਲੈ ਉਹ ਦੂਜਾ ਆਇਆ, ਮੈਂ ਖਨੀ ਉਹ ਆ ਗਿਆ ਵਾਗਾ ਆਪਣਾ, ਮ- ਮੈਨੂੰ ਲੱਗਾ ਅਰਸ਼ ਆ ਗਿਆ ਵਾ। ਇਹ ਅਰਸ਼ ਹੀ ਲੱਗਾ ਮੈਨੂੰ ਗੁਰੂਆ, ਅਰਸ਼ ਹੀ ਲੱਗਾ।
ਉਹ ਵੀ ਏਦਾਂ ਪਾਉਂਦਾ ਟੋਪੀ ਜੀ। ਸਤਿ ਸ੍ਰੀ ਅਕਾਲ।
ਲੈ ਵੀਰ, ਤੇਰਾ ਆ ਗਿਆ ਈ ਉਹ ਹੈਲਪਰ ਹੁਣ ਦੂਜਾ। ਕੱਲ ਨਹੀਂ ਆਇਆ ਵੀਰ ਹੈ,
ਕੱਲ ਜੇ ਕੱਲ ਧੋਖੇ ਚ ਰੱਖ ਗਿਆ ਮੈਂ।
ਧੋਖਾ ਦੇ ਗਿਆ ਗੱਲ।
ਧੋਖਾ ਦੇ ਗਿਆ, ਇਹ ਪੈਰ ਤੇ ਧੋਖਾ ਦਿੱਤਾ ਇਹਨੇ ਬੰਦੇ ਨੇ।
ਨਹੀਂ ਚਲੋ ਕੋਈ ਨਹੀਂ, ਵਧੀਆ ਕਰਨ ਦੇ ਭਾਜੀ ਕੰਮ ਉਹ। ਅੰਦਰ ਉਹ ਜਿਹੜੀ ਬਣਾਈ ਨਾ ਉਹਨਾਂ ਨੇ, ਉਹ ਜਿਹੜਾ ਬਣਾਇਆ ਪਿੱਛੇ ਬਹਿਣ ਨੂੰ ਸੇਟੀ ਜੀ, ਉਸ ਬਹੁਤ ਸੋਹਣੀ ਬਣਾਈ ਉਹਨਾਂ ਨੇ।
ਮਹਿੰਗਾ ਬੜਾ ਪੈਣਾ, ਮਹਿੰਗਾ ਬੜਾ ਪੈਂਦਾ।
ਤੇ ਮਹਿੰਗਾ ਤੇ ਚੱਲ ਫਿਰ ਪੈਣਾ ਹੀ ਆ, ਪਰ ਗੱਲ ਵੀ ਤੇ ਫਿਰ ਪੈਸੇ ਨਾਲ ਬਣਦੀ। ਹੁਣ ਉਹ ਜਿਹੜੀ ਬਣੀ ਆ, ਕਲਰ ਕਿੰਨਾ ਉੱਠਣ ਡਿਆ ਉਹ।
ਕਲਰ ਉਹ ਅੱਗੇ ਕਹਿੰਦੇ ਹੁੰਦੇ ਕਿ ਉਹਦਾ ਹੱਲ ਕਰਨਾ ਪੈਣਾ, ਨਹੀਂ ਕਹਿੰਦੇ ਕਿ ਗੰਦਾ ਬਹੁਤ ਹੋਣਾ।
ਗੰਦਾ ਕੋਈ ਨਾ ਕੋਈ ਕਰ ਦਾਂਗੇ ਹੱਲ, ਪਰ ਉਹ ਸੋਹਣਾ ਤੇ ਲੱਗਣਾ ਚਾਹੀਦਾ ਕਿ ਨਹੀਂ? ਪੈਸੇ ਲਾਏ ਤੇ ਫਿਰ ਫਾਇਦਾ ਕੀ ਆ ਨਾ।